ਹੂੰ ਹੋ ਬਾਪੂ ਬਾਝ ਭਾਈ ਵੀ ਸ਼ਰੀਕ ਹੋ ਗਏ, ਮਿਲਿਆਂ ਨੂੰ ਕਈ ਕਈ ਵੀਕ ਹੋ ਗਏ। ਵਿਆਹ ਤੋਂ ਬਾਅਦ ਭਾਈਆਂ ਵਿੱਚ ਪਹਿਲਾਂ ਜਿਹਾ ਰਹਿੰਦਾ ਨਹੀਂ ਮੋਹ ਮਿੱਤਰੋ, ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ। ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਹੁਣ ਭੈਣਾਂ ਵੀ ਸ਼ਰੀਕਾਂ ਨਾਲੋਂ ਘੱਟ ਨਾ ਰਹੀਆਂ, ਗੱਲਾਂ ਕੌੜ ਤੁੰਮੇ ਹੱਥੋਂ ਵੱਧ ਕੌੜੀਆਂ ਕਈਆਂ। ਭੈਣਾਂ ਵੀ ਸ਼ਰੀਕਾਂ ਨਾਲੋਂ ਘੱਟ ਨਾ ਰਹੀਆਂ, ਗੱਲਾਂ ਕੌੜ ਤੁੰਮੇ ਹੱਥੋਂ ਵੱਧ ਕੌੜੀਆਂ ਕਈਆਂ। ਹੱਥੀਂ ਕੀਤੀਆਂ ਜਿਨ੍ਹਾਂ ਨੂੰ ਅਸੀਂ ਛਾਵਾਂ, ਰਹੇ ਨਾ ਸਾਡੇ ਉਹ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਢਿੱਡੋਂ ਜੰਮ ਕੇ ਫਰਕ ਮਾਂ ਕਰਦੀ ਨਾ, ਕੁੱਟ ਕੇ ਖਵਾਉਂਦੀ ਚੂਰੀਆਂ। ਪੈਸਾ ਰੱਬ ਨਹੀਂ ਤੇ ਰੱਬ ਤੋਂ ਵੀ ਘੱਟ ਨਹੀਂ, ਪੈਸਾ ਹੀ ਪਵਾਉਂਦਾ ਦੂਰੀਆਂ। ਹੋ ਗੱਲਾਂ ਕ- ਸੱਚੀਆਂ ਕਲਮ ਲਿਖ ਕਹਿ ਗਈ, ਗੱਲਾਂ ਸੱਚੀਆਂ ਕਲਮ ਲਿਖ ਕਹਿ ਗਈ, ਉਹ ਲਹੂ ਚ ਡੁਬੋ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਬੇਈਮਾਨ ਦਾ ਖਿਤਾਬ ਸਾਨੂੰ ਦੇ ਕੇ ਅੰਮਾ ਜਾਇਆ ਨੇ ਨਵਾਜਿਆ। ਬੇਈਮਾਨ ਦਾ ਖਿਤਾਬ ਸਾਨੂੰ ਦੇ ਕੇ ਅੰਮਾ ਜਾਇਆ ਨੇ ਨਵਾਜਿਆ। ਗੱਲਾਂ ਤੀਰ ਵਾਂਗ ਛੇਕ ਕਰ ਗਈਆਂ, ਜ਼ਖਮ ਸਾਡੇ ਹਲੇ ਤਾਜ਼ੇ ਆ। ਹੋ ਗੱਲਾਂ ਤੀਰ ਵਾਂਗ ਛੇਕ ਕਰ ਗਈਆਂ, ਜ਼ਖਮ ਸਾਡੇ ਹਲੇ ਤਾਜ਼ੇ ਆ। ਹੋ ਜਿਹੜਾ ਬਾਪੂ ਸਾਡੇ ਨਾਲ ਕਦੇ ਹੋਇਆ, ਸਾਡੇ ਨਾਲ ਹੋਇਆ ਉਹ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਝੂਟਾ ਆਲਟੋ ਦਾ ਉਮਰਾਂ ਦਾ ਪਾ ਗਿਆ ਦਫੈੜ, ਦੱਲਾ ਖੇਡ ਗਿਆ ਚੱਲ ਪਾ ਗਿਆ ਸਕਿਆਂ ਚ ਵੈਰ। ਹੋ ਝੂਟਾ ਆਲਟੋ ਦਾ ਉਮਰਾਂ ਦਾ ਪਾ ਗਿਆ ਦਫੈੜ, ਦੱਲਾ ਖੇਡ ਗਿਆ ਚੱਲ ਪਾ ਗਿਆ ਸਕਿਆਂ ਚ ਵੈਰ। ਹੋ ਫੁੱਟ ਪਾ ਕੇ ਗੋਰੇ ਰਾਜ ਕਰ ਸਕੇ ਨਾ, ਫੁੱਟ ਪਾ ਕੇ ਗੋਰੇ ਰਾਜ ਕਰ ਸਕੇ ਨਾ, ਉਹ ਕਰੂ ਕੀ ਮੈਂ ਉਹ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਪੈਰ ਰੱਖ ਕੇ ਪੈਰ ਤੇ ਜਿਹਨੂੰ ਤੁਰਨਾ ਸਿਖਾਇਆ, ਉਹੀ ਰਾਹਾਂ ਵਿੱਚ ਧਰਦੇ ਨੇ ਕੱਚ। ਰਵਿੰਦਰ ਬਰਾੜਾ ਕਰੂ ਦੁਨੀਆ ਵਿਰੋਧ, ਕਾਹਤੋਂ ਲਿਖਦਾ ਗੁਲਾਬ ਕਹਿੰਦਾ ਸੱਚ। ਹੋ ਲੱਗ ਗਿਆ ਪਿੱਛੇ ਜਦੋਂ ਅੰਮਾ ਜਾਏ, ਹੋ ਸਿਰੋਂ ਛੱਤ ਲੈਂਦੇ ਖੋਹ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਹੁੰਦਾ ਜਦੋਂ ਸਿਰ ਤੇ ਪਿਓ ਮਿੱਤਰੋ, ਗੱਲਾਂ ਹੋ ਗਈਆਂ ਜੋ ਹੁੰਦੀਆਂ ਨਾ ਉਹ ਮਿੱਤਰੋ। ਸਤਿ ਸ੍ਰੀ ਅਕਾਲ।